ਨਮਸਕਾਰ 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 ਕੱਲ੍ਹ ਆ ਗਈ ਆ ਵੀ ਉਹਦੀ ਬਰਮਾਸ਼ੀ ਦੀ ਉਹਦੀ ਬਰਮਾਸ਼ੀ ਸਨਿਆਰੇ ਤੇ ਰਾਮਗੜੀ 'ਚ ਕੱਢਣਗੇ ਸਾਰੀਆਂ ਬਰਾਦਰੀਆਂ ਕੱਢਣੀਆਂ ਉਹਦੀ ਬਰਮਾਸ਼ੀ ਉਹ ਕਹਿੰਦਾ ਮੈਂ ਜੱਟ ਆ ਇਹਦਾ ਜੱਟਪੁਣਾ ਕੱਢ ਦਿਆਂਗੇ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਇਹ ਪੰਜਾਬ ਦੇ ਵਿੱਚ ਗੁੰਡਾਗਰਦੀ ਪੈਦਾ ਕਰਨਾ ਚਾਹੁੰਦਾ ਰਨਾਲੀਆਂ ਕੋ ਮਾ ਨਹੀਂ ਅਸੀਂ ਕਦੀ ਡਰੇ ਨਹੀਂ ਕਹੇ ਤੋਂ ਨਾ ਇਹੋ ਜੇ ਬੰਦੇ ਤੋਂ ਡਰਦੇ ਅਸੀਂ ਜੋਨਾ ਦਾ ਸਮਾਂ ਚੱਲ ਰਿਹਾ ਔਰ ਇਸ ਤਾਰੀ ਜਿਹੜੀ ਸ਼ਬਦਾਵਲੀ ਵਰਤਨਾ ਤੁਹਾਨੂੰ ਕੀ ਲੱਗ ਰਿਹਾ ਕਿੱਦਾਂ ਗੱਲ ਚੋੜਾ ਵੀ ਨਹੀਂ ਗੱਲ ਹੈਗੀ ਆ ਵੀ ਉਹਦੀ ਪਰਮਾਸ਼ੀ ਦੀ ਉਹਦੀ ਪਰਮਾਸ਼ੀ ਸੁਨਿਆਰੇ ਤੇ ਰਾਮਗੜੀ ਇਹ ਕੱਢਣਗੇ ਸਾਰੀਆਂ ਬਰਾਦਰੀਆਂ ਕੱਢਣਗੀਆਂ ਉਹਦੀ ਪਰਮਾਸ਼ੀ ਉਹ ਕਹਿੰਦਾ ਮੈਂ ਜੱਟ ਆ ਇਹਦਾ ਜੱਟਪਣਾ ਕੱਢ ਦਿਆਂਗੇ ਅਸੀਂ ਇਹ ਹੈ ਕੌਣ ਇਸ ਕਰਕੇ ਜੋ ਨੇ ਬਕਵਾਸ ਕੀਤਾ ਉਹ ਜੱਟ ਦੇ ਖਿਲਾਫ ਬੰਦੀ ਕਾਰਵਾਈ ਹੋਣੀ ਚਾਹੀਦੀ ਉਹਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ ਪਰਚਾ ਦਰਜ ਕਰਕੇ ਇਹੋ ਜਿਹੇ ਨੂੰ ਫੜ ਕੇ ਜੇਲ੍ਹ ਦੇ ਅੰਦਰ ਇਹਨੂੰ ਭੇਜਣਾ ਚਾਹੀਦਾ ਇਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਇਹ ਪੰਜਾਬ ਦੇ ਵਿੱਚ ਗੁੰਡਾਗਰਦੀ ਪੈਦਾ ਕਰਨਾ ਚਾਹੁੰਦਾ ਇਸ ਕਰਕੇ ਡਰਾ ਨਹੀਂ ਡਰਾਂ ਵਾਲੀ ਕੋ ਮਾਨ ਨਹੀਂ ਗਿਆ ਅਸੀਂ ਡਰਾਂ ਵਾਲੀਆਂ ਕੋ ਮਾਨ ਨਹੀਂ ਅਸੀਂ ਕਦੀ ਡਰੇ ਨਹੀਂ ਕਹੇ ਤੋਂ ਨਾ ਇਹੋ ਜਿਹੇ ਬੰਦੇ ਤੋਂ ਡਰਦੇ ਅਸੀਂ ਔਰ ਮੈਂ ਬੇਇੱਜ਼ਤੀ ਕਰਾ ਜੋਰ ਕਮਿਸ਼ਨ ਨੂੰ ਇਹਦੇ ਖਿਲਾਫ ਪਰਚਾ ਦਰਜ ਕਰਨ ਨੂੰ ਜੇਲ੍ਹ ਤੇ ਜਾ ਜਾਵੇ ਜਰੇ ਜੀ ਬਾਬਾ ਪਿਸ਼ਕਰਮਾ ਜੀ ਬਹੁਤ ਵੱਡੀ ਗੇਨ ਹੈ ਰੌਣਕੀ ਦਾੰਦੂ ਕਹਿੰਦੇ ਕਿ ਇਹ ਸੂਚ ਲੈ ਕੇ ਅੱਜ ਤੱਕ ਬਣਦਾ ਪਰ ਐਡੀ ਵੱਡੀ ਸ਼ਰਧਾ ਦੇ ਬੁਲਣਾਿੰਦਰ ਲੋਕ ਮੈਂ ਕਹਿੰਦਾ ਜਿੰਨੇ ਵੀ ਕੋਈ ਲੱਭ ਨਹੀਂ ਲੱਭਦੇ ਜਿਹਦੇ ਨਾਲ ਉਹਦੀ ਪਰਮਾਤਮਾ ਦੇ ਖਿਲਾਫ ਹੋ ਗਿਆ ਕਿਉਂਕਿ ਉਹ ਬੰਦਾ ਚੈਨ ਨਹੀਂ ਕਰਾ ਨਿਤ ਜਰਨ ਵਾਲਾ ਹੀ ਨਹੀਂ ਕਾ ਨਾਉ ਧਰਨੋ ਕਾ ਨਾਉ ਹੈ ਇਤਿਹਾਸ ਪੜਿਆ ਗਦੀ ਕਿਡਾ ਬਡਾ ਇਤਿਹਾਸ ਸਾਡਾ ਤੁਸੀਂ ਕਰਾ ਪ੍ਰਤਜੀਰ ਪ੍ਰਤਾਪ ਸਿੰਘ ਕੜਵਲ ਦੀ ਗੱਲ ਕਰ ਲੋ ਜਿਹੜਾ ਸੁਨਿਆਰਾ ਬਰਾਦ ਜਿਹਨੇ ਟ੍ਰੇਨ ਰੋਕਤੀ ਪੰਜਾਬ ਸਾਹਿਬ ਜਾਂਦੀ ਲੰਗਰ ਸਕਾਉਣ ਵਾਸਤੇ ਸ਼ਹੀਦੀ ਪਾ ਪ੍ਰਾਪਤ ਕਰ ਲਈ ਮਹਾਰਾਜ ਜੱਸਾ ਸਿੰਘ ਰਾਮਗੜੀ ਅੰਕਤ ਕੁੱਟ ਕੇ ਲਿਆਂਦਾ ਦਿੱਲੀ ਤੋਂ ਲਿਆ ਕੇ ਅਜ ਗੁਰੂ ਰਾਮਦਾਸ ਦੇ ਚਰਨਾਂ 'ਚ ਰੱਖਦਾ ਇਹ ਕੀ ਰੀਸ ਕਰ ਲੂਗਾ ਉਹਨਾਂ ਦੀ ਇਸ ਕਰਕੇ ਮੈਂ ਸੋਚੇ ਪੰਜਾਬੀਆਂ ਨੂੰ ਅਪੀਲ ਕਰਦਾ ਇਹੋ ਜਿਹੇ ਨੂੰ ਮੂੰਹ ਨਾ ਲਾਓ ਆ ਸਮੁੱਚੇ ਤੌਰ ਤੇ ਦਾ ਬਾਈਕਾਟ ਕਰੋ ਔਰ ਇਹਨੂੰ ਕੋਈ ਵੋਟ ਨਾ ਪਾਓ ਇਹਨੂੰ ਇਸੇ ਤਰ੍ਹਾਂ ਬਦਰਾਹ ਕਰੇ ਮੋੜੋ ਇਸ ਕਰਕੇ ਮੈਂ ਸਮੁੱਚੇ ਪੰਜਾਬੀਆਂ ਨੂੰ ਚਾਹੇ ਹਿੰਦੂ ਆ ਚਾਹੇ ਮੁਸਲਮਾਨ ਚਾਹੇ ਸਾਈ ਆ ਚਾਹੇ ਸਿੱਖ ਸਾਰਿਆਂ ਨੂੰ ਅਪੀਲ ਕਰਦਾ ਵੀ ਆਓ ਰਲ ਕੇ ਆਪਾਂ ਇਹੋ ਜਿਹੇ ਬੰਦੇ ਦੀ ਪਰਮਾਤੀ ਕਢੀਏ ਬਹੁਤ ਬਹੁਤ ਧੰਨਵਾਦ ਲਾਜੀ ਭੁੱਲ ਦਾ ਜਿਹੜਾ ਹੈਗਾ ਲੋਸ਼ ਪਾਇਆ ਜਾ ਰਿਹਾ ਤੁਹਾਡੇ ਸਿੱਖੀ ਕਰ ਰਿਹਾ ਨਾਲਜੀ ਪੁਲਨ ਦੀ ਦਾ ਆਪ ਪਾਰਟੀ ਦਾ ਚਲੋ ਇਲੈਕਸ਼ਨ ਨਾਲ ਰਿਹਾ ਜੀ ਸਾਹਿਬ ਕੋ ਤੇ ਉਹਨਾਂ ਨੇ ਜੋ ਸਾਡੀਆਂ ਬਰਾਬਰੀਆਂ ਵਾਸਤੇ ਗਲਤ ਸ਼ਤਾਬ ਲਈ ਬਤੀ ਹੈ ਅਸੀਂ ਉਹਦੇ ਰੋਸ ਵਿੱਚ ਪੰਜਾਬ ਸਰਕਾਰ ਨੇ ਕਹਿਣਾ ਚਾਹੁੰਦੇ ਆ ਕਿ ਇਹੋ ਜਿਹੜੇ ਗਲਤ ਬੰਦੇ ਨੇ ਜਿਹੜੀ ਉਹਦੀ ਸਪੀਚ ਹੈ ਉਹ ਮਾਨ ਸਾਹਿਬ ਨੂੰ ਆਪ ਸੁਣਨੀ ਚਾਹੀਦੀ ਹੈ ਕਿ ਕਿਸੇ ਦੇ ਘਰਦਿਆਂ ਦੇ ਉੱਤੇ ਜਾਂ ਕਿਸੇ ਦੇ ਬੱਚਿਆਂ ਦੇ ਉੱਤੇ ਇਹੋ ਜਿਹੇ ਐਲੀਗੇਸ਼ਨ ਲਾਉਣੇ ਔਰ ਫਿਰ ਦੂਸਰੀਆਂ ਭਰਾਦਰੀਆਂ ਦਾ ਨਾਮ ਲੈ ਕੇ ਐਲੀਗੇਸ਼ਨ ਲਾਉਣੇ ਇਹੋ ਜਿਹੇ ਨਖਿੱਤੇ ਬੰਦੇ ਨੂੰ ਤੁਸੀਂ ਸੀਟ ਦੇ ਕੇ ਜੇ ਲੜਾਓਗੇ ਦਾ ਕੀ ਬਣੂਗਾ ਸਾਡੇ ਪੰਜਾਬ ਦਾ ਔਰ ਇਹ ਸਰਕਾਰ ਦੇ ਵਿੱਚ ਜਿੰਨੇ ਵੀ ਮੰਤਰੀ ਨੇ ਉਹਨਾਂ ਨੂੰ ਪਹਿਲਾਂ ਦੇਖਣਾ ਚਾਹੀਦਾ ਵੀ ਉਹਨਾਂ ਦਾ ਪਿਛੋਕਰ ਕੀ ਹੈ ਪਿਛੋਕਰ ਦੇਖ ਕੇ ਸੀਟ ਦੇਣੀ ਚਾਹੀਦੀ ਹੈ ਤਾਂ ਕਿ ਅਗਲੇ ਦੀ ਬੋਲਬਾਣੀ ਕਿਸ ਤਰ੍ਹਾਂ ਦੀ ਹੈ ਔਰ ਉਹ ਕੀ ਬੋਲਦਾ ਹੈ ਜੋ ਉਹਨੇ ਕੱਲ ਬੋਲਿਆ ਉਹਦੇ ਤੇ ਸਾਡੇ ਸਾਡੇ ਭਾਈਚਾਰਾ ਰਾਜ ਸਭਾ ਸਾਡੀ ਲੁਧਿਆਣਾ ਅਮਰਸਾਰ ਜਿਲंधर ਮਠਿਆਣਾ ਸਾਰੀ ਜਗ੍ਹਾ ਤੋਂ ਟੈਲੀਫੋਨ ਆ ਰਹੇ ਨੇ ਔਰ ਸਾਰਾ ਸਾਡਾ ਭਾਈਚਾਰਾ ਬਹੁਤ ਜ਼ਿਆਦਾ ਇਸ ਗੁੱਸੇ 'ਚ ਹੈ ਕਿ ਇਹ ਜਿਹੜਾ ਉਹਨੇ ਸ਼ਦਾਬ ਦੀ ਬੋਲੀ ਹੈ ਵੇ ਉਹਨੂੰ ਸੀਟ ਤੋਂ ਲਵਾਇਆ ਜਾਵੇ ਔਰ ਇਲੈਕਸ਼ਨ ਕਮਿਸ਼ਨ ਨੂੰ ਉਹਦੀ ਸ਼ਿਕਾਇਤ ਪਹੁੰਚ ਚੁੱਕੀ ਹੈ ਔਰ ਸ਼ਾਇਦ ਉਹਨਾਂ ਨੂੰ ਡਿਸਕਸ ਵੀ ਕੀਤਾ ਜਾਵੇ ਇਹ ਮੰਗੀ ਆ ਸਾਡੀ ਮੰਗ ਇਹ ਹੀ ਆ ਵੀ ਇਹੋ ਜਿਹੜੇ ਗਲਤ ਬੁਲਾ ਰਹੇ ਨੇ ਉਹਨਾਂ ਨੂੰ ਨਾ ਸੀਟਾਂ ਦਿੱਤੀਆਂ ਜਾਣ ਉਹਨਾਂ ਨਾਲ ਲੜਾਇਆ ਜਾਵੇ ਉਹੋ ਜਿਹੇ ਬੰਦੇ ਲੜਾਏ ਜਾਣ ਜਿਹੜੇ ਸੁਲਝੇ ਹੋਣ ਅਸੀਂ ਇਹ ਨਹੀਂ ਕਹਿੰਦੇ ਵੀ ਕਿਸੇ ਵੀ ਪਾਰਟੀ ਵੱਲੋਂ ਜਿਹੜਾ ਵੀ ਬੰਦਾ ਲੜਾਉਣਾ ਉਹਦੀ ਪਹਿਲਾਂ ਐਜੂਕੇਸ਼ਨ ਦੇਖੀ ਜਾਵੇ ਵੀ ਉਹਦੀ ਕੀ ਕੀ ਐਜੂਕੇਸ਼ਨ ਹੈ ਕਿਸ ਨੇ ਤੋ ਇਹ ਜ਼ਰੂਰੀ ਨਹੀਂ ਹੈ ਕਿ ਕਿਸੇ ਜੱਟ ਨੂੰ ਹੀ ਲੜਾਉਣਾ ਜਾਂ ਕਿਸੇ ਨੂੰ ਹੀ ਲੜਾਉਣਾ ਇਹ ਦੇਖੋ ਵੀ ਤੁਸੀਂ ਜਿਹੜਾ ਬੰਦਾ ਉਥੇ ਕੈਪੇਬਲ ਹੈ ਜਿਹਦੀ ਬੋਲ ਬਣੀ ਸਹੀ ਹੈ ਸਾਰੀਆਂ ਬਰਾਦਰੀਆਂ ਨਾਲ ਲੈ ਕੇ ਚੱਲਦਾ ਹੈ ਉਸ ਬੰਦੇ ਨੂੰ ਇਲੈਕਸ਼ਨ ਲੜਵਾਉਣਾ ਚਾਹੀਦਾ ਇਹ ਜਿਹੜਾ ਗੱਲ ਹੈ ਇਹ ਬੜੀ ਗਲਤ ਹੈ ਕਿਸੇ ਦੀ ਭਾਈਚਾਰੇ ਲਈ ਕਿਸੇ ਦੀ ਬਰਾਦਰੀ ਵਾਸਤੇ ਗਲਤ ਬੋਲਣਾ ਅੱਜ ਮੇਰਾ ਪਰਮਦੀਪ ਸਿੰਘ ਜੋੜਾ ਜੀ ਪ੍ਰੈਜ਼ੀਡੈਂਟ ਹੈ ਕਿਥੇ ਡਿਸਟ੍ਰਿਕਟ ਰਾਜਪੂਤ ਸਭਾ ਦੇ ਵਿੱਚ ਜੋ ਆਮ ਆਦਮੀ ਪਾਰਟੀ ਦਾ ਜੋ ਖਡੂ ਸਾਹਿਬ ਹਲਕੇ ਤੋਂ ਜੋ ਉਮੀਦਵਾਰ ਹੈ ਲਾਲਜੀਤ ਸਿੰਘ ਭੁੱਲਰ ਉਹਨੇ ਇੱਕ ਵਿਵਾਦ ਬਿਆਨ ਦਿੱਤਾ ਹੈ ਸਨਿਆਰ ਬਰਾਦਰੀ ਖਿਲਾਫ ਤੇ ਔਰ ਰਾਮਗੜੀ ਬਰਾਦਰੀ ਖਿਲਾਫ ਅੱਜ ਅਸੀਂ ਸਾਰੇ ਜਣੇ ਇੱਥੇ ਇਕਜੁੱਟ ਹੋ ਕੇ ਇਕੱਠੇ ਹੋ ਕੇ ਉਹਦਾ ਵਿਰੋਧ ਕਰਦੇ ਆਂ ਔਰ ਉਹਨਾਂ ਦੀ ਹਾਈ ਕਮਾਂਡ ਨੂੰ ਇਹ ਇੱਕ ਨਿਰਦੇਸ਼ ਦਿੱਤਾ ਵੀ ਤੁਸੀਂ ਇਹਨੂੰ ਇਹਦੀ ਟਿਕਟ ਕੱਟੀ ਜਾਏ ਤਾਂ ਜੋ ਬਾਕੀ ਹੋਰ ਜਿਹੜੇ ਮੈਂਬਰਸ ਨੇ ਉਹਨਾਂ ਨੂੰ ਇਹਦੀ ਸਮਝ ਆਏ ਵੀ ਕਿਸੇ ਵੀ ਬਰਾਦਰੀ ਬਾਰੇ ਇਸ ਤਰ੍ਹਾਂ ਗਲਤ ਟਿੱਪਣੀ ਜੋ ਕਰੇਗਾ ਤੇ ਉਸ ਦਾ ਇਹ ਵਿਰੋਧ ਕੀਤਾ ਜਾਏਗਾ ਸਰ ਤੁਹਾਡਾ ਬਰਾਦਰੀ ਭਾਈ ਜਰਾ ਉਹ ਤਾਂ ਬਾਈਬੈਟ ਕਰੂਗਾ ਬਿਲਕੁਲ ਜੀ ਜੇ ਨਹੀਂ ਕਰਦਾ ਬਾਈਕਟ ਵੀ ਕਰੂਗਾ ਔਰ ਕਾਨੂੰਨੀ ਕਾਰਵਾਈ ਵੀ ਅਸੀਂ ਕਰਾਂਗੇ ਕਿਉਂਕਿ ਇਹ ਹਿੰਦੁਸਤਾਨ ਦਾ ਲਾਅ ਹੈ ਜੀ ਆਪਣਾ ਵੀ ਜਿਹੜਾ ਕੋਈ ਵੀ ਕੋਈ ਫਿਰਤੂ ਫੇਕੋ ਪ੍ਰੈਸ ਤੋਂ ਬਿਆਨ ਦਿੰਦਾ ਹੈ ਉਹਦੇ ਉਹ ਇਲੈਕਸ਼ਨ ਲੜਨ ਦੇ ਹੱਕਦਾਰ ਨਹੀਂ ਹੈ ਸੋ ਜਿਹੜਾ ਇਹਨੇ ਬਰਾਦਰੀਆਂ ਬਾਰੇ ਗਲਤ ਬਿਆਨ ਦਿੱਤਾ ਹੈ ਇਹ ਅਸੀਂ ਕਾਨੂੰਨੀ ਕਾਰਵਾਈ ਵੀ ਬਹੁਤ ਜਲਦੀ ਆਪਣੀ ਸਾਡੀ ਲੀਗਲ ਟੀਮ ਦੇ ਨਾਲ ਸਲਾਹ ਕਰਕੇ ਉਹਨਾਂ ਨੂੰ ਜਲਦੀ ਇੱਕ ਨੋਟਿਸ ਭੇਜਿਆ ਜਾਏਗਾ ਜੀ ਕਿਹੜੇ ਜਗ੍ਹਾ ਸਾਡੇ ਗਿਆ ਮਤਲਬ ਇਹ ਰਾਜਪੂਤ ਭਵਨ ਦੇ ਬਾਹਰ ਫੂਕਾ ਫੁੱਕਿਆ ਗਿਆ ਜੀ ਵਿਸ਼ਕਰਮਾ ਚੌਂਕ ਦੇ ਵਿੱਚ ਲੁਧਿਆਣਾ ਉਸਤ